ਇਹ 24 ਤਰੀਕ ਦਾ ਇੰਜੈਕਸ਼ਨ ਜਦੋਂ ਮੈਂ ਸਵੇਰੇ ਆਇਆ ਵਾਂ ਲੈ ਕੇ ਆਪਣੀ ਵਾਈਫ ਨੂੰ ਨਾ ਇਹਨਾਂ ਨੂੰ ਪਤਾ ਕਿਹੜਾ ਇੰਜੈਕਸ਼ਨ ਲਾਇਆ ਤੇ ਨਾ ਤੇ ਦੂਸਰੇ ਡਾਕਟਰ ਨੂੰ ਦਿਖਾਇਆ ਉਹਨੇ ਦੱਸਿਆ ਕਿਹੜਾ ਇੰਜੈਕਸ਼ਨ ਹੈ ਨਾ ਇਹ ਸਾਨੂੰ ਪਤਾ ਲੱਗਦਾ ਕੀ ਲਿਖਿਆ ਇਹਨੇ ਜਿਹੜੇ ਸਤਾਲਾਹੀਂ ਲੈ ਕੇ ਗਏ ਆ ਉਥੇ ਉਹਨਾਂ ਨੇ ਇਹ ਦੱਸਿਆ ਕਿ ਆ 7 ਮਹੀਨੇ ਦੀ ਜਿਹੜੀ ਹੈਗੀ ਆ ਬੱਚਾ ਹੈਗਾ ਹੈਗਾ ਜਿਹੜਾ ਹੁਣ ਡੈਡ ਹੈਗਾ ਜੀ ਆ ਜੋ ਅਲਟਰਾਸਾਉਂਡ ਸਾਰਾ A to Z ਇੱਥੇ ਲਾ ਚੱਲਦਾ ਰਿਹਾ ਆ ਸਾਰੇ ਅਲਟਰਾਸਾਉਂਡ ਇਹਨਾਂ ਦੇ ਆ ਦੇਖੋ ਠੀਕ ਚੱਜ ਜੋਣਾ ਇੱਕ ਤੋਂ 20 ਤਲਾਬ ਮੇਰਾ ਨਾਮ ਤਰੁਣ ਹੈ ਕਿਥੋਂ ਦੇ ਰਹਿਣਾ ਮੈਂ ਹਰੀਬੁਰਾ ਵੱਡੇ ਹਰੀਬੁਰਾ ਦਾ ਰਹਿਣ ਵਾਲਾ ਨਹੀਂ ਗੱਲ ਕੀ ਹੋਈ ਜਿਹੜਾ ਗੱਲ ਇਹ ਹੋਈ ਹੈ ਕਿ ਮੈਂ 23 ਤਰੀਕ ਮੇਰੀ ਵਾਈਫ ਪ੍ਰੈਗਨੈਂਟ ਸੀ ਤੇ 23 ਤਰੀਕ ਦੀ ਨੂੰ ਮੈਂ ਰਤੀ ਆਪਣੀ ਵਾਈਫ ਨੂੰ ਹਸਪੀਟਲ ਲੈ ਕੇ ਆਇਆ ਤੇ ਨਾਰੰਗ ਹਸਪੀਟਲ ਹੋ ਗਿਆ ਬਲੀਡਿੰਗ ਹੋ ਰਹੀ ਸੀ ਇਹਨਾਂ ਨੇ ਪਤਾ ਨਹੀਂ ਕਿਹੜੇ ਇੰਜੈਕਸ਼ਨ ਲਾਏ ਤਿੰਨ ਤੇ ਪਤਾ ਨਹੀਂ ਕਿਹੜੀ ਦਵਾਈ ਦਿੱਤੀ ਉਹਨਾਂ ਬਲੀਡਿੰਗ ਰੁਕੀ ਨਹੀਂ ਤੇ ਬਾਅਦ ਚੋਂ ਬਾਅਦ ਵਿੱਚ ਅੱਧੇ ਘੰਟੇ ਬਾਅਦ ਆਇਆ ਤੇ ਫਿਰ ਉਹੀ ਹਾਲ ਉਹਦਾ ਘਰ ਮੈਂ ਘਰ ਆਇਆ ਇਹਨਾਂ ਦਾ ਕੰਪਿਊਟਰ ਕਹਿੰਦਾ ਵਾ ਕੀ ਕੋਈ ਗੱਲ ਨਹੀਂ ਭਾਜੀ ਟੀਕੇ ਲੱਗੇ ਤੇ ਦਵਾਈ ਦਿੱਤੀ ਹੈ ਤੇ ਫਰਕ ਪੈ ਜਾਊਗਾ ਫਿਰ ਉਹੀ ਹਾਲ ਫਿਰ ਸਵੇਰੇ 8 ਵਜੇ ਆ ਕੇ ਆਪਾਂ ਇਹਨਾਂ ਨੂੰ ਬੋਲੇ ਆ ਫਿਰ ਉਦੋਂ ਰਾਤੀ ਵੀ ਕਹੀ ਜਾਵੇ ਬੱਚਾ ਠੀਕ ਆ ਤੇ ਮਾਂ ਵੀ ਠੀਕ ਆ ਤੇ ਫਿਰ ਸਵੇਰੇ ਆਏ ਜਦੋਂ 8 ਵਜੇ ਆਏ ਆਪਾਂ ਉਦੋਂ ਵੀ ਕਹੀ ਜਾਣ ਬੱਚਾ ਠੀਕ ਹੈ ਤੇ ਮਾਂ ਠੀਕ ਹੈ ਇਹਨਾਂ ਨੇ ਪਤਾ ਨਹੀਂ ਕਿਹੜਾ ਲਾਈਫ ਕੇਅਰ ਹਸਪੀਟਲ ਦਾ ਕੋਈ ਸਾਨੂੰ ਦੇਤਾ ਕਾਰਡ ਉੱਥੇ ਚੱਲ ਜਾਓ ਆਪਾਂ ਉੱਥੇ ਗਏ ਨਹੀਂ ਆਪਾਂ ਦਰੂਵ ਹਸਪੀਟਲ ਚੱਲ ਕੇ ਜਾ ਕੇ ਉਹਨੇ ਅਲਟਰਾਸਾਊਂਡ ਕੀਤਾ ਬੱਚਾ ਡੈੱਡ ਠੀਕ ਹੈ ਜੀ ਇਹ ਇਹਨਾਂ ਦੀ ਇੰਗੇਲੀ ਡੀ ਕੀਤੀ ਸਾਡੇ ਨਾਲ ਸਾਨੂੰ ਜੇ ਰਾਤੀ ਕਹਿ ਦਿੰਦੀ ਮੈਡਮ ਅਸੀਂ ਉਹਸੇ ਵਾਲੇ ਨੂੰ ਲੈ ਜਾਣਾ ਹੈ ਪਤਾ ਨਹੀਂ ਕਿਹੜਨ ਜੇ ਚ ਲੈ ਆ ਸੱਤ ਮਹੀਨੇ ਦੀ ਪ੍ਰੈਗਨਨਸੀ ਇਹ 6 ਮਹੀਨੇ ਕਰੀ ਜਾਂਦੇ ਸੱਤ ਮਹੀਨੇ ਦੀ ਪ੍ਰੈਗਨਨਸੀ ਲੇਡੀ ਦੀ ਕੰਡੀਸ਼ਨ ਐਟ ਸੌਰੀਅਸ ਹੈ ਉਹ ਆਈਸੀਯੂ ਦੇ ਵਿੱਚ ਦਾਖਲ ਹੈ ਅਮਨਦੀਪ ਮੈਡੀਸਿਟੀ ਦੇ ਵਿੱਚ ਠੀਕ ਹੈ ਹੁਣ ਮੰਗ ਕੀ ਕਰਦੇ ਮੰਗੇ ਆਹੀ ਆ ਕਿ ਇਹਨਾਂ ਦੇ ਕੋਈ ਕੀਤਾ ਜਾਵੇ ਇਹਨਾਂ ਦਾ ਜਾਮਰ ਹਸਪੀਟਲ ਬੰਦ ਹੋਵੇ ਜਾਂ ਫਿਰ ਮੈਡਮ ਦੀ ਡਿਗਰੀ ਚੈੱਕ ਕੀਤੀ ਜਾਵੇ ਗਲਤੀ ਮੈਡਮ ਦੀ ਹੈ ਉਹਨਾਂ ਨੇ ਕੋਈ ਕਾਰਨ ਦੱਸਿਆ ਕਾਰਨ ਕੁਝ ਨਹੀਂ ਚੁੱਪ ਕਰਕੇ ਬੈਠੇ ਨਾ ਕੋਈ ਗੱਲ ਕਰਦੇ ਨਾ ਕੋਈ ਕੁਝ ਕਰਦੇ ਬੇ ਸਾਡੀ ਗਲਤੀ ਸਾਰੀ ਇਹਨਾਂ ਦੀ ਜਿਹੜਾ ਆਤੀ ਸਨ 2 ਵਜੇ ਭੇਜ ਦਿੰਦੇ ਤੇ ਅਸੀਂ 2 ਵਜੇ ਆਪਣੇ ਬੱਚਾ ਹੀ ਬਚਾ ਲੈਣਾ ਇਹ ਐਡੀ ਸਿਚੁਏਸ਼ਨ ਬਣੀ ਹੋਣੀ ਸੀ ਆਹੀ ਮਾਂ ਨੂੰ ਬਚਾਉਣ ਦੇ ਚੱਕਰ ਵਿੱਚ ਥੋੜੀ ਦੇਰ ਰੁਕੇ ਆ ਰੁਕੇ ਆ ਇਹਨੇ ਦੇਣਾ 24 ਤਰੀਕ ਆ ਜੀ ਮੈਂ ਮੈਂ 3 ਨੰਬਰ ਗੜੀ ਹਰੀਪੁਰੇ ਤੋਂ ਰਹਿ ਰਿਹਾ ਮੈਂ ਇਹਦਾ ਚਾਚਾ ਹੀ ਲੱਗਦਾ ਫਿਰ ਜਿੱਦਣ ਇਹ 24 ਤਰੀਕ ਇਹਨਾਂ ਨੇ ਟੀਕੇ ਲਾਏ ਤਿੰਨ ਟੀਕੇ ਲਾਏ ਉਸ ਤੋਂ ਬਾਅਦ ਉਹਨਾਂ ਦੀ ਕੰਡੀਸ਼ਨ ਜਿਹੜੀ ਹੈਗੀ ਨਾ ਮਾਂ ਦੀ ਬਹੁਤ ਜਿਆਦਾ ਸੀਰੀਅਸ ਹੋ ਗਈ ਉਸ ਤੋਂ ਬਾਅਦ ਜਦੋਂ ਅਸੀਂ ਹਰੂ ਹਸਪੀਟਲ ਗਏ ਆ ਉਹਨਾਂ ਨੇ ਇਹ ਦੱਸਿਆ ਕਿ ਵੀ 7 ਮਹੀਨੇ ਦਾ ਬੱਚਾ ਐਸੋਲੇ ਡੈੱਡ ਆ ਜਦਕਿ ਇਹਨਾਂ ਵੱਲੋਂ ਅਸ਼ਵਾਸ਼ਣ ਦਿੱਤਾ ਗਿਆ ਹੀ ਆ ਜੱਚਾ ਬੱਚਾ ਜਿਹੜੇ ਗਏ ਆ ਦੋਨੋਂ ਜਿਹੜੇ ਗਏ ਬਿਲਕੁਲ ਸੇਫ ਆ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਆ ਗਈ ਜਦਕਿ ਇਹ ਜਾ ਕੇ ਜਦੋਂ ਉਹਨਾਂ ਨੇ ਇਹ ਦੱਸਿਆ ਵੀ 7 ਮਹੀਨੇ ਦਾ ਬੱਚਾ ਮਰ ਗਿਆ ਠੀਕ ਹੈ ਤੇ ਉਦੋਂ ਸਾਡਾ ਮਤਲਬ ਕਿ ਵੀ ਬਿਲਕੁਲ ਮਤਲਬ ਕਿ ਇਹ ਹੋ ਗਿਆ ਕਿ ਵੀ ਅਸੀਂ ਮਾਂ ਕਿਸੇ ਤਰੀਕੇ ਮਾਂ ਨੂੰ ਬਚਾ ਲਈਏ ਠੀਕ ਹੈ ਤੇ ਅੱਜ ਕਿੰਨੀ ਤਰੀਕ ਹੋਣ ਲੱਗੀ ਆ ਅੱਜ ਆ ਕੇ ਕੀ ਕਹਿੰਦੇ ਅਸੀਂ ਜਦੋਂ ਸਾਨੂੰ ਇਹ ਪਤਾ ਲੱਗਾ ਕਿ ਵੀ ਬੱਚੇ ਮਾਂ ਦੀ ਕੰਡੀਸ਼ਨ ਥੋੜੀ ਜਿਹੀ ਠੀਕ ਆ ਉਸ ਤੋਂ ਬਾਅਦ ਅਸੀਂ ਇੱਥੇ ਆਏ ਤਾਂ ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਆ ਕਿ ਵੀ ਜਿਹੜੇ ਜਿਹੜੇ ਕੰਮ ਇਹ ਨਹੀਂ ਕਰ ਸਕਦੇ ਜਿਹੜੇ ਹਸਪਤਾਲ ਇਹ ਨਹੀਂ ਕੰਮ ਕਰ ਸਕਦੇ ਉਹ ਜਿਹੇ ਕੇਸ ਨੂੰ ਹੱਥ ਹੀ ਨਾ ਪਾਇਆ ਜਾਵੇ ਇਹਦਾ ਬੱਚਾ 7 ਮਹੀਨੇ ਦਾ ਉਹ ਤੇ ਗਿਆ ਨਾ ਦੁਨੀਆ ਤੋਂ ਮਾਂ ਜਿਹੜੀ ਹੈਗੀ ਆ ਉਹ ਕੰਡੇ ਤੇ ਪਈ ਆ ਐਸ ਵੇਲੇ ਵੀ ਸਾਨੂੰ ਡਰਿਆ ਕਿ ਪਤਾ ਨਹੀਂ ਕਿ ਕੀ ਆ ਇਹੀ ਕਹਿਣਾ ਚਾਹੁੰਦੇ ਆ ਕਿ ਵੀ ਪ੍ਰਸ਼ਾਸਨ ਨੂੰ ਵੀ ਇਹੋ ਜਿਹੇ ਹਸਪਤਾਲ ਜਿਨ੍ਹਾਂ ਨੂੰ ਜਿਨ੍ਹਾਂ ਜਿਨ੍ਹਾਂ ਕੋਲੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਕੇਸ ਹੋਏ ਆ ਉਹ ਇਹ ਨਹੀਂ ਇਹ ਕੰਮ ਕਰ ਸਕਦੇ ਤੇ ਬੰਦ ਕਰ ਦੇਣ ਬਿਲਕੁਲ ਜੀ ਬਿਲਕੁਲ ਬਿਲਕੁਲ ਇਹ ਪੁੱਛਿਆ ਡਾਕਟਰਾਂ ਨੂੰ ਵੀ ਕੀ ਕਾਰਨ ਹੈਗਾ ਸੀ ਕੀ ਹੋਇਆ ਕੁਝ ਦੱਸਿਆ ਹੋਵੇ ਇਹੀ ਤੇ ਕਹਿ ਰਹੇ ਆ ਇਹ ਆਏ ਆ ਬੇਟਾ ਆਇਆ ਨਾਲ ਇਹਨਾਂ ਨੇ ਆ ਕੇ ਇਹਨਾਂ ਨੂੰ ਕਿਹਾ ਵਾ ਕਿ ਹਾਂਜੀ ਜੀ ਕੀ ਕੀ ਗੱਲ ਆ ਉਹ ਕਹਿੰਦੇ ਬੱਬਾ ਜੱਚਾ ਬੱਚਾ ਦੋਨੋਂ ਠੀਕ ਹੈ ਕੋਈ ਟੈਨਸ਼ਨ ਨਹੀਂ ਕੀ ਹੈਗੀ ਇਹ ਗੱਲ ਬਾਰ-ਬਾਰ ਕਹੀ ਗਈ ਆ ਉਸ ਦੇ باوجود ਜਦੋਂ ਇਹਨਾਂ ਨੇ ਆਪ ਹੀ ਕਿਹਾ ਕਿ ਵੀ ਇਹ ਹੁਣ ਨਾ ਤੁਸੀਂ ਕਿਸੇ ਹੋਰ ਹੋਸਪੀਟਲ ਲੈ ਜਾਓ ਠੀਕ ਹੈ ਕੋਈ ਇੱਕ ਹੋਸਪੀਟਲ ਦਾ ਨਾਮ ਲਿਆ ਇਹ ਉੱਥੇ ਨਹੀਂ ਗਏ ਇੱਥੇ ਟ੍ਰੀਟਮੈਂਟ ਚੱਲਦਾ ਰਿਹਾ ਇਹ ਸ਼ੁਰੂ ਤੋਂ ਸ਼ੁਰੂ ਤੋਂ ਜਦੋਂ ਤਾਂ ਬੱਚਾ ਮਤਲਬ ਕਿ ਵੀ ਆਹ ਦੇਖੋ ਅਡੌਪਸ਼ਨ ਆਈ 24 ਤਰੀਕ ਨੂੰ ਮੈਂ ਦਿਖਾਈ ਡਾਕਟਰਾਂ ਨੂੰ ਨਾ ਉਹਨਾਂ ਨੂੰ ਪਤਾ ਲੱਗੇ ਕਿਹੜੇ ਲੱਗੇ ਤੇ ਨਾ ਨਾ ਮਾਮਲਾ ਕੋਈ ਹੋ ਜਾ ਮਾਮਲਾ ਕੋਈ ਹੋ ਜਾ ਜੇ ਹਾਂ ਇੱਕ ਮਿਸ ਅੰਡਰਸਟੈਂਡਿੰਗ ਹੈ ਗਈ ਹੈ ਪੇਸ਼ੈਂਟ ਦੀ ਸਾਡੇ ਕੋਲ ਦੋ ਵਜੇ ਆਏ ਚੈੱਕ ਕਰਾਉਣ ਵਾਸਤੇ ਉਹਨੂੰ ਦਵਾਈ ਦੇ ਕੇ ਪੇਟ ਤੋਂ ਇੱਕ ਸਵੇਰੇ ਫੇਰ ਚੈੱਕ ਕਰਾਂਗੇ ਸਵੇਰੇ ਆਉਂਦੀ ਬਲ ਨਹੀਂ ਜਿਆਦਾ ਇਹ ਕਿ ਸਾਢੇ 1:30 ਬਸ ਠੀਕ ਹੈ ਓਕੇ ਹੈ ਜੀ ਬਸ ਇਹੀ ਹੈ ਜੀ ਕੋਈ ਗੱਲ ਨਹੀਂ ਪਰ ਉਹ ਕਹ ਰਹੇ ਵੀ ਲਗਾਤਾਰ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿਹੜਾ ਕੇਸ ਜਿਹੜੇ ਇੱਥੇ ਚੱਲਦੇ ਨੇ ਯਾਰ ਹਸਪਤਾਲ ਦੇ ਉੱਤੇ ਇਲਜ਼ਾਮ ਲੱਗੇ ਉਹਨਾਂ ਨੇ ਅਣਗਹਿਲੀ ਦੇ ਇਲਜ਼ਾਮ ਲਗਾਏ ਕਿ ਡਾਕਟਰਾਂ ਦੀ ਅਣਗਹਿਲੀ ਕਰਕੇ ਕੋਈ ਅੰਦਰਲੀ ਕੋਈ ਇੰਜੀਨੀਅਰ ਨੂੰ ਡਾਊਨ ਕੋਈ ਇੰਜੀਨੀਅਰ ਨੂੰ ਸਰ੍ਹੇ ਪਟਾਣ ਨੂੰ ਲੱਗੇ ਐਸਾ ਉਹਨੂੰ ਗਾਈਡ ਕੀ ਦਕਸ਼ਤ ਰਸਤੇ ਭਾਇਆ ਨਹੀਂ ਕਿ ਪ੍ਰਾਨੋ ਸੁਰਜਲ ਦੋ ਜਲ ਜਗਾ ਕੋ ਕਰਾਉ ਪਰ ਉਹਨਾਂ ਦੇ ਵੱਲੋਂ ਜਿਹੜੇ ਇਲਜ਼ਾਮ ਲਗਾਏ ਗਏ ਉਹਨਾਂ ਨੂੰ ਚੱਲਦੀ ਕਰਦੇ ਸਰ ਇਹ ਚੱਲਦੀ ਕਰਦੇ ਪਰ ਅਗੱਦ ਚੱਲ ਪੁਲਿਸ ਮਾਮਲੇ ਕੋ ਪੁਲਸ ਹਰ ਹੀ ਹੋਂ ਦਾ ਸਾਰਿਤ ਸਲੀ ਕਰਕੇ ਪੇਸ਼ਤਾ ਕਰ ਰਹੇ ਜੀ ਹੁਣ ਅਸਲੀਕਤ ਸਲੀ ਕਰਾਤੇ ਹੁਣ ਆ ਜਿਹੜਾ ਫਿਟਲ ਦੇ ਬਾਅਦ ਜਾਮ ਲਾ ਕੇ ਉਹ ਫਿਟਲ ਦੇ ਬਾਅਦ ਕੀ ਕਰ ਜੇ ਕਿ ਗ੍ਰੇਡ ਨਹੀਂ ਕਰਾਉਣਾ ਮੇਰੇ ਕੋਲ ਕੋਈ ਕੰਪਲੇਨ ਨਹੀਂ ਹੈ ਕੋਈ ਕੰਪਲੇਨ ਨਹੀਂ ਦਿੱਤੀ ਅੰਨਾ ਨੇ ਆਪਣੀ ਕੰਪਲੇਨ ਜਰੀ ਆਪਣੇ ਅਸੀਬਲ ਸੈਕਸ਼ਨ ਸਾਹਿਬ ਨੂੰ ਦਿੱਤੀ ਹੋਈ ਹੈ ਤੇ ਨੁਰੰਗਾ ਹਸਪੀਟਲ ਤੇ ਇੱਕ ਸਾਡੀ ਤਰੀਕ ਤੋਂ ਕੋਈ ਲੇਡੀ ਐਡਮਿਟ ਸੀਗੀ 23 24 ਤਰੀਕ ਨੂੰ ਟ੍ਰੀਟਮੈਂਟ ਹੋ ਰਹੀ ਸੀ ਤੇ ਉਹ ਪ੍ਰੈਗਨੈਂਸੀ ਦੀ ਲੇਡੀ ਤੇ ਜਦੋਂ ਇੱਥੇ ਦਾਖਲ ਹੋਈ ਐ ਡਾਕਟਰ ਸਾਹਿਬ ਨੇ ਉਹਨੂੰ ਰੈਫਰ ਕਰਤਾ ਕਿਸੇ ਹੋਰ ਹਸਪਤਾਲੇ ਕੋਥੇ ਜਾ ਕੇ ਤਾਂ ਜਿਹੜਾ ਬੱਚਾ ਆ ਉਹ ਡੈੱਡ ਹੋ ਗਿਆ ਤੇ ਉਹਦੇ ਸਬੰਧਚੇ ਲੋਕ ਇਕੱਠੇ ਹੋਏ ਸੀ ਡਾਕਟਰ ਸਾਹਿਬ ਨੂੰ ਕਹਰੇ ਡਾਕਟਰਾਂ ਦੀ ਅੰਗਲੀ ਕਰਕੇ ਇਹਦੀ ਇਹਦੀ ਰਿਪੋਰਟ ਤੇ ਜੀ ਸਰਦਨ ਸਾਹਿਬ ਦੇਣਗੇ ਕਿਉਂਕਿ ਉਹ ਬੋਰਡ ਉਹਨਾਂ ਨੇ ਬਿਠਾਇਆ ਹੋਇਆ ਬੋਰਡ ਦੀ ਜੋ ਵੀ ਫੋਟੋ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਕੋਈ ਕਾਰਵਾਈ ਕੀਤੀ ਜਾਵੇ ਇਹ ਇਹਦੇ ਸੁੰਦੀ ਜੀ ਉਹਨਾਂ ਨੇ ਜਦੋਂ ਸਰਦਨ ਸਾਹਿਬ ਨੂੰ ਕੋਲ ਦਿੱਤੀ ਆਪਣੀ ਐਪਲੀਕੇਸ਼ਨ ਉਹਨਾਂ ਨੇ ਬੋਰਡ ਬਿਖਾਇਆ ਜੋ ਵੀ ਉਹਦੀ ਰਿਪੋਰਟ ਆਏਗੀ ਉੱਤੇ ਕਰਦੇ ਆ। ਤੁਹਾਨੂੰ ਕੀ ਮੈਡਮ ਕੰਪਲੀਟ ਆਈ ਸੀ ਅੱਜ ਜਦੋਂ ਤੁਸੀਂ ਆਏ। ਸਾਡੇ ਕੋਲ ਕੋਈ ਕੰਪਲੀਟ ਨਹੀਂ ਆਈ। ਤੁਹਾਨੂੰ ਸਾਨੂੰ ਕਿਸੇ ਨੇ ਫੋਨ ਕੀਤਾ ਸੀ ਕਿ ਇੱਥੇ ਲੋਕ ਇਕੱਠੇ ਹੋਏ ਨੇ ਉਹਨਾਂ ਨੇ ਰਸਤਾ ਜਾਮ ਕੀਤਾ ਸੀ ਉਹਦੇ ਕਰਕੇ ਕੰਪਲੀਟ ਆਈ ਸੀ। ਠੀਕ ਹੈ। ਕੰਮ।